ਮੈਂ ਤੇ ਇਹੀ ਕਹਾਂਗੀ ਕਿ ਗਲਤ ਰਾਹ ਨਾ ਅਪਣਾਓ, ਗਲਤ ਪਾਸੇ ਨਾ ਜਾਓ, ਮੌਤ ਦੇ ਵਾਲੇ ਪਾਸੇ ਨਾ ਜਾਓ। ਕਈ ਚਾਂਸ ਇਦਾਂ ਹੁੰਦੇ ਨੇ, ਸਹੁਰਿਆਂ ਤੋਂ ਦੁਖੀ ਹੋ ਗਈਆਂ ਜੀ, ਪੇਕਿਆਂ ਤੋਂ ਦੁਖੀ ਹੋ ਗਈਆਂ, ਉਹਨਾਂ ਨੇ ਦਵਾਈ ਖਾ ਲਈ, ਉਹਨਾਂ ਨੇ ਆਹ ਕਰ ਲਿਆ। ਉਹ ਕੋਈ ਮਸਲਾ ਨਹੀਂ ਹੈਗਾ। ਦੁਖੀ ਹੁੰਦਾ ਆ ਬੰਦਾ, ਕਰਨਾ ਪੈਂਦਾ ਆ। ਮਨ ਜਿਹੜਾ ਕਹਿੰਦਾ ਵੀ ਇਦਾਂ ਕਰ ਲਈਏ, ਪਰ ਨਹੀਂ, ਇਹ ਕੋਈ ਮਸਲਾ ਨਹੀਂ ਹੁੰਦਾ। ਮਸਲਾ ਹੁੰਦਾ ਜੇ ਤੁਹਾਨੂੰ ਸਾਰੇ ਪਾਸੇ ਪਰੇਸ਼ਾਨ ਕਰਦੇ ਆ, ਤੁਸੀਂ ਆਪਣਾ ਮਿਹਨਤ ਦਾ ਕੋਈ ਰਾਹ ਅਪਣਾ ਲਓ, ਕੋਈ ਆਪਣੀ ਮਿਹਨਤ ਕਰੋ। ਮਿਹਨਤ ਕਰੋਗੇ, ਤੁਹਾਨੂੰ ਕਿਤੇ ਨਾ ਕਿਤੇ ਤੇ ਤੁਹਾਨੂੰ ਕਾਮਯਾਬੀ ਮਿਲੂਗੀ ਨਾ। ਤੁਹਾਨੂੰ ਕਿੰਨਾ ਕੁ ਚਿਰ ਕੋਈ ਟੌਰਚਰ ਕਰੂਗਾ, ਹਨਾ? ਉਸ ਤੋਂ ਬਾਅਦ ਦੇ ਵਿੱਚ ਤੇ ਫਿਰ ਗੱਲਾਂ ਹੁੰਦੀਆਂ ਵੀ ਤੁਸੀਂ ਕਿੱਦਾਂ, ਕਿਹੜੇ ਰਾਹ ਤੇ ਕਿੱਦਾਂ ਚੱਲਣਾ। ਤੁਸੀਂ ਖੁਦ ਤੇ ਮਿਹਨਤ ਕਰਨ ਦੀ ਕੋਸ਼ਿਸ਼ ਕਰੋ। ਇਹ ਚੱਕਰ ਹੁੰਦਾ ਆ। ਮੈਂ ਤੇ ਇਹੀ ਕਹਾਂਗੀ ਕਿ ਗਲਤ ਰਾਹ ਨਾ ਅਪਣਾਓ, ਗਲਤ ਪਾਸੇ ਨਾ ਜਾਓ, ਮੌਤ ਦੇ ਵਾਲੇ ਪਾਸੇ ਨਾ ਜਾਓ। ਕਈ ਚਾਂਸ ਇਦਾਂ ਹੁੰਦੇ ਨੇ, ਸਹੁਰਿਆਂ ਤੋਂ ਦੁਖੀ ਹੋ ਗਈਆਂ ਜੀ, ਪੇਕਿਆਂ ਤੋਂ ਦੁਖੀ ਹੋ ਗਈਆਂ, ਉਹਨਾਂ ਨੇ ਦਵਾਈ ਖਾ ਲਈ, ਉਹਨਾਂ ਨੇ ਆਹ ਕਰ ਲਿਆ। ਉਹ ਕੋਈ ਮਸਲਾ ਨਹੀਂ ਹੈਗਾ। ਦੁਖੀ ਹੁੰਦਾ ਆ ਬੰਦਾ, ਕਰਨਾ ਪੈਂਦਾ ਆ। ਮਨ ਜਿਹੜਾ ਕਹਿੰਦਾ ਵੀ ਇਦਾਂ ਕਰ ਲਈਏ, ਪਰ ਨਹੀਂ, ਇਹ ਕੋਈ ਮਸਲਾ ਨਹੀਂ ਹੁੰਦਾ। ਮਸਲਾ ਹੁੰਦਾ ਜੇ ਤੁਹਾਨੂੰ ਸਾਰੇ ਪਾਸੇ ਪਰੇਸ਼ਾਨ ਕਰਦੇ ਆ, ਤੁਸੀਂ ਆਪਣਾ ਮਿਹਨਤ ਦਾ ਕੋਈ ਰਾਹ ਅਪਣਾ ਲਓ, ਕੋਈ ਆਪਣੀ ਮਿਹਨਤ ਕਰੋ। ਮਿਹਨਤ ਕਰੋਗੇ, ਤੁਹਾਨੂੰ ਕਿਤੇ ਨਾ ਕਿਤੇ ਤੇ ਤੁਹਾਨੂੰ ਕਾਮਯਾਬੀ ਮਿਲੂਗੀ ਨਾ। ਤੁਹਾਨੂੰ ਕਿੰਨਾ ਕੁ ਚਿਰ ਕੋਈ ਟੌਰਚਰ ਕਰੂਗਾ, ਹਨਾ? ਉਸ ਤੋਂ ਬਾਅਦ ਦੇ ਵਿੱਚ ਤੇ ਫਿਰ ਗੱਲਾਂ ਹੁੰਦੀਆਂ ਵੀ ਤੁਸੀਂ ਕਿੱਦਾਂ, ਕਿਹੜੇ ਰਾਹ ਤੇ ਕਿੱਦਾਂ ਚੱਲਣਾ। ਤੁਸੀਂ ਖੁਦ ਤੇ ਮਿਹਨਤ ਕਰਨ ਦੀ ਕੋਸ਼ਿਸ਼ ਕਰੋ। ਇਹ ਚੱਕਰ ਹੁੰਦਾ ਆ।